ਦੇਖੋ, ਡੈਫੀਨੇਟਲੀ ਕਾਂਗਰਸ ਨੂੰ ਕਿਤੇ ਨਾ ਕਿਤੇ ਫਾਇਦਾ ਹੋਇਆ ਜੀ, ਪਰ ਉਹ ਜਿੰਨੇ ਫਾਇਦੇ ਹੋਏ ਨੇ ਨਾ ਜੀ, ਉਹ ਵਨ ਟਾਈਮ ਬੈਨੀਫਿਟ ਸੀਗੇ ਜੀ। ਉਹ ਚਾਹੇ ਚੰਨੀ ਸਾਹਿਬ ਲੈ ਗਏ, ਚਾਹੇ ਕਾਂਗਰਸ ਪਾਰਟੀ ਲੈ ਗਈ, ਉਹ ਫਾਇਦੇ ਨੇ ਜਿਹੜੇ ਹੁਣ ਨਹੀਂ ਮਿਲਣੇ ਹੈਗੇ। ਹੁਣ ਹੈ ਜੀ ਕਾਂਗਰਸ ਵਾਲੇ ਵੀ, ਬੀਜੇਪੀ ਵਾਲੇ ਵੀ, ਦੇਖੋ ਉਹ ਘਰ ਨਹੀਂ ਹੈਗਾ, ਉਹ ਤਾਂ ਮਹਿਲ ਹੈ। ਉਹ ਭਾਈ ਸ਼ੀਸ਼ ਮਹਿਲ ਆ। ਮੈਂ ਪੁੱਛਣਾ ਚਾਹੁੰਦਾ ਕਾਂਗਰਸ ਵਾਲਿਆਂ ਨੂੰ, ਮੈਂ ਪੁੱਛਣਾ ਚਾਹੁੰਦਾ ਚੰਨੀ ਸਾਹਿਬ ਨੂੰ, ਸੁਨੀਲ ਜਾਖੜ ਜੀ ਨੂੰ, ਕਿਰਾਇਆ ਤੁਸੀਂ ਦੇਣਾ? ਮੁੱਖ ਮੰਤਰੀ ਚਾਹੇ ਕਿਸੇ ਦੀ ਝੁੱਗੀ 'ਚ ਰਹੇ, ਚਾਹੇ ਕਿਸੇ ਦੇ ਮਕਾਨ 'ਚ ਰਹੇ, ਚਾਹੇ ਕਿਸੇ ਆਪਦੇ ਯਾਰ ਦੋਸਤ ਮਿੱਤਰ ਰਿਸ਼ਤੇਦਾਰ ਦੇ ਰਹੇ, ਚਾਹੇ ਮਹਿਲ 'ਚ ਰਹੇ ਤੇ ਚਾਹੇ ਸ਼ੀਸ਼ ਮਹਿਲ 'ਚ ਰਹੇ, ਤੁਸੀਂ ਇਹਨਾਂ ਗੱਲਾਂ ਤੋਂ ਕੀ ਕੀ ਕਰਾਉਣਾ ਕੀ ਹੈ? ਕਈ ਵਾਰੀ ਮੈਂ ਤਾਂ ਆਪ ਐਡਮਿਟ ਕਰਦਾ ਕਿ ਸਾਡੇ ਕੋਲੋਂ ਕਿਤੇ ਨਾ ਕਿਤੇ ਜਲੰਧਰ ਵੈਸਟ ਵਾਸਤੇ ਕੈਂਡੀਡੇਟ ਚੁਣਨ ਦੇ ਵਿੱਚ ਗਲਤੀ ਰਹਿ ਗਈ। ਤਾਂ ਹੋਈ ਨਾ ਜੀ, ਜਾਂਚਾਂ ਵੀ ਹੋਈਆਂ, ਬਹੁਤ ਝਾੜ ਝੰਮ ਵੀ ਹੋਈ, ਬਹੁਤ ਵਾਰੀ ਰੋਕਿਆ ਵੀ ਗਿਆ। ਸੀਐਮ ਸਾਹਿਬ ਕੋਲ ਤਾਂ ਪਤਾ ਨਹੀਂ ਤਾਂ ਖਬਰਾਂ ਹੀ ਜਾਂਦੀਆਂ ਸੀਗੀਆਂ ਕਿ ਇਹੋ ਜਿਹਾ ਕੁਝ ਚੱਲਦਾ, ਤੇ ਉਹਦੇ ਵਾਸਤੇ ਉਹਨਾਂ ਨੇ ਗਲਤ ਐਕਟੀਵਿਟੀਆਂ ਦੇ ਉੱਪਰ ਰੋਕ ਲਾਉਣ ਲਈ ਸਰਕਾਰ ਜੋ ਪ੍ਰਸ਼ਾਸਨ ਨੂੰ ਹਦਾਇਤਾਂ ਵੀ ਦਿੱਤੀਆਂ ਹੋਈਆਂ ਸੀਗੀਆਂ। ਤੇ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਨ, ਸਾਨੂੰ ਗਿਆਨ ਨਾ ਦੇਣਾ। ਲੋਕਾਂ ਨੇ ਜਦੋਂ ਕੈਂਡੀਡੇਟ ਦੀ ਸਿਲੈਕਸ਼ਨ ਕਰਨੀ ਹੈ ਤੇ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਸਾਰੇ ਹੀ ਸਿਆਸੀ ਪਾਰਟੀਆਂ ਵੱਲੋਂ ਇਸ ਸੀਟ ਨੂੰ ਜਿੱਤਣ ਲਈ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਜੇ ਦੂਜੇ ਪਾਸੇ ਗੱਲ ਆਮ ਆਦਮੀ ਪਾਰਟੀ ਦੀ ਕਰੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਸਮੇਂ ਸੱਤਾ ਦੇ ਵਿੱਚ ਹੈ ਤੇ ਕੱਲ੍ਹ ਹੀ ਮੁੱਖ ਮੰਤਰੀ ਨੇ ਜਿਹੜਾ ਆਪਣੇ ਘਰ ਦੇ ਵਿੱਚ ਇਨੋਗ੍ਰੇਸ਼ਨ ਕਰਕੇ ਆਪਣੇ ਘਰ ਜਾ ਗਏ ਨੇ। ਤੇ ਉਸ ਦੇ ਬਾਅਦ ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਦੀ, ਲੀਡਰਸ ਦੀ, ਤੇ ਤਕਰੀਬਨ ਜਿਹੜੇ ਕੈਬਨਿਟ ਮੰਤਰੀ ਨੇ ਜਾਂ ਵਿਧਾਇਕ ਨੇ, ਉਹ ਸਾਰੇ ਹੀ ਇਸ ਸਮੇਂ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਪੂਰੀ ਤਰ੍ਹਾਂ ਸਰਗਰਮ ਨੇ। ਸਾਡੇ ਨਾਲ ਇਸ ਸਮੇਂ ਪੰਜਾਬ ਦੇ ਕੈਬਨਿਟ ਮੰਤਰੀ Aman Arora ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਹੁਣੇ ਤੁਸੀਂ ਥੋੜੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਕਿਹਾ ਕਿ ਸ਼ੀਤਲ ਅੰਗੁਰਾਲ ਨੂੰ ਤੁਸੀਂ ਪੰਜ ਸਵਾਲ ਕਰਦੇ ਹੋ, ਲੇਕਿਨ ਉਹਦੇ ਵਿੱਚ ਹੀ ਤੁਸੀਂ ਇਹ ਵੀ ਦੱਸਿਆ ਕਿ ਸ਼ੀਤਲ ਅੰਗੁਰਾਲ ਕਿਤੇ ਨਾ ਕਿਤੇ ਜਿਹੜੀ ਅਪਰਾਧਿਕ ਗਤੀਵਿਧੀਆਂ ਸੀ ਉਹਨਾਂ ਵਿੱਚ ਲਿਪਤ ਸੀਗੇ। ਕੀ ਕਾਰਨ ਰਿਹਾ ਕਿ ਸਰਕਾਰ ਨੂੰ ਪਹਿਲਾਂ ਇਹ ਚੀਜ਼ ਨਹੀਂ ਸਮਝ ਆਈ ਕਿ ਸ਼ੀਤਲ ਅੰਗੁਰਾਲ ਅਗਰ ਇਸ ਤਰ੍ਹਾਂ ਦੇ ਗਲਤ ਕੰਮ ਕਰ ਰਹੇ ਸੀ, ਦੜੇ ਸੱਟੇ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ, ਲੋਟਰੀ ਨੂੰ ਲੈ ਕੇ ਜਾਂ ਨਸ਼ੇ ਨੂੰ ਲੈ ਕੇ, ਉਸ ਸਮੇਂ ਐਕਸ਼ਨ ਕਿਉਂ ਨਹੀਂ ਲਿਆ?
ਦੇਖੋ, ਇਸ ਤਰ੍ਹਾਂ ਜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਵਾਰੀ ਬਣੀ ਹੈ, ਬਹੁਤਾ ਲੰਬਾ ਇਤਿਹਾਸ ਤਾਂ ਹੈ ਨਹੀਂ ਆਮ ਆਦਮੀ ਪਾਰਟੀ ਦਾ। ਜਦੋਂ ਤੁਸੀਂ ਨਵਾਂ ਘਰ ਬੰਨ੍ਹਣਾ ਹੁੰਦਾ ਤੇ ਉਦੋਂ ਔਰ 117 ਬੰਦੇ ਚੁਣਨੇ ਹੁੰਦੇ ਨੇ। ਕਈ ਵਾਰੀ ਮੈਂ ਤਾਂ ਆਪ ਐਡਮਿਟ ਕਰਦਾ ਕਿ ਸਾਡੇ ਕੋਲੋਂ ਕਿਤੇ ਨਾ ਕਿਤੇ ਜਲੰਧਰ ਵੈਸਟ ਵਾਸਤੇ ਕੈਂਡੀਡੇਟ ਚੁਣਨ ਦੇ ਵਿੱਚ ਗਲਤੀ ਰਹਿ ਗਈ। ਨਾਲ ਹੀ ਜੋ ਮੈਨੂੰ ਪਤਾ ਲੱਗਿਆ, ਮੈਂ ਚਲੋ ਖੈਰ ਉਸ ਸਿਸਟਮ ਦੇ ਵਿੱਚ ਜਾਂ ਉਸ ਪ੍ਰੋਸੈਸ ਦੇ ਵਿੱਚ ਇਨਵੋਲਵ ਤਾਂ ਨਹੀਂ ਸੀਗਾ, ਪਰ ਹਾਂ, ਡੈਫੀਨੇਟਲੀ ਕਿਤੇ ਇਹ ਕਮਿਟਮੈਂਟ ਸੀਗੀ ਕਿ ਜੀ ਇਹ ਜਿਹੜੇ ਪਰਚੇ ਨੇ, ਇਹ ਜੋ ਸ਼ੀਤਲ ਅੰਗੁਰਾਲ ਵੱਲੋਂ ਕਿਹਾ ਜਾਂਦਾ ਸੀਗਾ ਕਿ ਇਹ ਮੇਰੇ ਦੇ ਉੱਪਰ ਪਰਚੇ ਨੇ ਜਿਹੜੇ ਸਾਰੇ, ਇਹ ਸੁਸ਼ੀਲ ਕੁਮਾਰ ਰਿੰਕੂ ਨੇ ਕਾਂਗਰਸ ਦੀ ਸਰਕਾਰ ਵੇਲੇ ਕਰਾਏ ਨੇ, ਨਜਾਇਜ਼ ਪਰਚੇ ਨੇ। ਕਾਂਗਰਸ ਦੇ 5 ਸਾਲਾਂ ਦੀ ਸਰਕਾਰ ਵੇਲੇ ਇਹੋ ਜਿਹਾ ਕਲਚਰ ਵੀ ਰਿਹਾ। ਸੋ ਅਸੀਂ ਵੀ believed in him, party believed in him, ਉਹ 'ਤੇ ਵਿਸ਼ਵਾਸ ਕੀਤਾ ਕਿ ਹਾਂ, ਸ਼ਾਇਦ ਇਹ ਬੰਦਾ ਠੀਕ ਬੋਲਦਾ ਹੋਵੇ, ਕਿਉਂਕਿ ਜਿਹੋ ਜਿਹਾ ਸੁਸ਼ੀਲ ਕੁਮਾਰ ਰਿੰਕੂ ਦਾ ਵੀ ਸਿਸਟਮ ਸੀਗਾ ਕਿ ਚਾਹੇ ਕਦੇ ਜੀਸੀਬੀ ਦੇ ਉੱਪਰ ਚੜ੍ਹ ਗਏ, ਕਦੇ ਕਿਵੇਂ ਉੱਪਰ ਚੜ੍ਹ ਗਏ। ਸੋ ਇਹੋ ਜਿਹਾ ਸੋਚਿਆ ਪਾਰਟੀ ਨੇ ਕਿ ਹਾਂ, ਸ਼ਾਇਦ ਇਹੋ ਜਿਹਾ ਇਹਨਾਂ ਦੀ ਗੱਲ ਦੇ ਵਿੱਚ ਸੱਚਾਈ ਹੋਵੇ, ਜੇ ਬੰਦਾ ਸੁਧਰਨਾ ਚਾਹੁੰਦਾ ਤੇ ਸੁਧਰਨ ਦਾ ਮੌਕਾ ਜਿਹੜਾ ਉਹ ਦਿੱਤਾ ਜਾਵੇ। ਪਰ 2 ਸਾਲਾਂ ਦੇ ਵਿੱਚ ਹੌਲੀ ਹੌਲੀ ਪਾਰਟੀ ਨੇ, ਸਰਕਾਰ ਨੇ ਵੀ ਰਿਅਲਾਈਜ਼ ਕੀਤਾ ਕਿ ਨਹੀਂ, ਇਹ ਬੰਦਾ ਸੁਧਰਨਾ ਨਹੀਂ ਚਾਹੁੰਦਾ ਹੈਗਾ, ਇਹ ਆਪਦੇ ਜਿਹੜਾ ਜਿਹੋ ਜਿਹਾ ਪਾਸਟ ਹੈ ਉਹਦੇ ਨਾਲ ਹੀ ਜੁੜਿਆ ਹੋਇਆ, ਬੜਾ ਡੂੰਘਾ ਉਹਦੇ ਵਿੱਚ ਖੁੱਭਿਆ ਹੋਇਆ। ਤੇ ਇਸੇ ਕਰਕੇ 2 ਸਾਲਾਂ ਦੇ ਵਿੱਚ ਜਲੰਧਰ ਵੈਸਟ ਦੇ ਵਿੱਚ ਜਿੰਨੀ illegal, immoral, anti social activity ਹੈ, ਚਾਹੇ ਉਹ ਨਸ਼ਿਆਂ ਦੀ ਗੱਲ ਕਰ ਲਈਏ, ਚਾਹੇ ਉਹ ਨਜਾਇਜ਼ ਕਬਜ਼ਿਆਂ ਦੀ ਗੱਲ ਕਰ ਲਈਏ, ਚਾਹੇ ਦੜੇ ਸੱਟਿਆਂ ਦੀਆਂ ਲੋਟਰੀਆਂ ਦੀ ਗੱਲ ਕਰ ਲਈਏ, ਅੱਜ ਜਿੰਨੇ ਗਲਤ ਕੰਮ ਨੇ ਉਹ ਜਲੰਧਰ ਵੈਸਟ ਦੇ ਲੋਕ ਇਹ ਸ਼ੀਤਲ ਅੰਗੁਰਾਲ ਦੇ ਖਾਤੇ ਪਾਉਂਦੇ ਨੇ। ਮੈਨੂੰ ਨਹੀਂ ਪਤਾ ਹੈਗਾ ਕਿ ਉਹ ਗੱਲਾਂ ਕਿੰਨੀਆਂ ਸਹੀ ਨੇ, ਕਿੰਨੀਆਂ ਗਲਤ ਨੇ, ਪਰ ਪੋਲਿਟਿਕਸ ਹੈ ਜਿਹੜੀ ਭਾਈ ਸਾਹਿਬ, ਉਹ ਪਰਸੈਪਸ਼ਨ ਦੀ ਗੇਮ ਹੁੰਦੀ ਹੈ। ਰਾਜਨੀਤਿਕ ਲੋਕ ਨੇ ਜਿਹੜੇ, ਉਹਨਾਂ ਦਾ ਦਾਮਨ ਹੈ ਜਿਹੜਾ ਇੰਨਾ ਕੁ ਪਾਕ ਸਾਫ਼ ਹੋਣਾ ਚਾਹੀਦਾ ਕਿ ਕੋਈ ਵਿਰੋਧੀ ਵੀ ਉਹ 'ਤੇ ਉਂਗਲ ਨਾ ਚੱਕ ਸਕੇ। ਸੋ ਇਸ ਕਰਕੇ ਮੈਂ ਕਹਿੰਦਾ ਕਿ 2 ਸਾਲ ਦੇ ਵਿੱਚ ਜੋ ਹੋਇਆ ਜਾਂ ਉਹਨਾਂ ਨੇ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹ ਚਲੇ ਗਏ ਬੀਜੇਪੀ ਦੇ ਵਿੱਚ, ਜਲੰਧਰ ਵੈਸਟ ਦੇ ਲੋਕਾਂ ਲਈ ਵੀ ਤੇ ਆਮ ਆਦਮੀ ਪਾਰਟੀ ਦੇ ਲਈ ਵੀ, ਸਾਡੀ ਸਰਕਾਰ ਦੇ ਲਈ ਵੀ। He is a good riddance. ਚੰਗਾ ਹੋਇਆ ਕਿ ਇਹੋ ਜਿਹਾ ਵਿਅਕਤੀ ਸਾਡੇ ਵਿੱਚੋਂ ਨਿਕਲ ਗਿਆ ਤੇ ਇੱਕ ਚੰਗਾ, ਇਮਾਨਦਾਰ, ਸ਼ਰੀਫ ਵਿਅਕਤੀ ਮਹਿੰਦਰ ਭਗਤ ਨੂੰ ਅੱਜ ਮੌਕਾ ਮਿਲਿਆ ਜਲੰਧਰ ਵੈਸਟ ਦੀ ਸੇਵਾ ਕਰਨ ਦਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਾਂਗਰਸ ਸਰਕਾਰ ਵੇਲੇ ਰਿੰਕੂ ਉਹਨਾਂ ਨੇ ਉਹਨਾਂ ਤੇ ਪਰਚੇ ਕਰਵਾਏ ਸੀਗੇ ਤੇ ਉਹ ਕਹਿ ਰਹੇ ਕਿ ਪਰਚੇ ਨਜਾਇਜ਼ ਸੀਗੇ, ਲੇਕਿਨ ਜਦੋਂ ਅਸਲੀਅਤ ਹੌਲੀ ਹੌਲੀ ਸਾਹਮਣੇ ਆ ਰਹੀ ਸੀ, ਇਹ ਵੀ ਤਾਂ ਰਿਅਲਾਈਜ਼ ਹੋ ਰਿਹਾ, ਕਿਉਂਕਿ ਤੁਸੀਂ ਇਹ ਵੀ ਕਿਹਾ ਹੈ ਕਿ ਉਹ ਸੀਐਮ ਸਾਹਿਬ ਕੋਲ ਜਾਂਦੇ ਸੀ ਗਲਤ ਕੰਮ ਕਰਵਾਉਣ, ਗਲਤ ਲੋਕਾਂ ਦਾ ਸਾਥ ਦੇਣ ਲਈ ਕਹਿੰਦੇ ਸੀਗੇ, ਲੇਕਿਨ ਨਹੀਂ ਦੇ ਪਾਉਂਦੇ ਸੀਗੇ, ਨਾ ਕਰ ਹੁੰਦਾ ਸੀ ਇਸ ਤਰ੍ਹਾਂ ਦਾ। ਤੁਹਾਨੂੰ ਲੱਗ ਨਹੀਂ ਰਿਹਾ ਸੀਗਾ ਕਿ ਅਪਰਾਧਿਕ ਗਤੀਵਿਧੀਆਂ ਸੀ, ਇਹਨਾਂ ਦੀ ਜਾਂਚ ਹੀ ਕਰਾ ਲੈਂਦੇ?
ਨਹੀਂ, ਨਹੀਂ, ਜਾਂਚ ਤਾਂ ਹੋਈ ਨਾ ਜੀ, ਜਾਂਚਾਂ ਵੀ ਹੋਈਆਂ, ਬਹੁਤ ਝਾੜ ਝੰਮ ਵੀ ਹੋਈ, ਬਹੁਤ ਵਾਰੀ ਰੋਕਿਆ ਵੀ ਗਿਆ। ਸੀਐਮ ਸਾਹਿਬ ਕੋਲ ਤਾਂ ਪਤਾ ਨਹੀਂ ਤਾਂ ਖਬਰਾਂ ਹੀ ਜਾਂਦੀਆਂ ਸੀਗੀਆਂ ਕਿ ਇਹੋ ਜਿਹਾ ਕੁਝ ਚੱਲਦਾ, ਤੇ ਉਹਦੇ ਵਾਸਤੇ ਉਹਨਾਂ ਨੇ ਗਲਤ ਐਕਟੀਵਿਟੀਆਂ ਦੇ ਉੱਪਰ ਰੋਕ ਲਾਉਣ ਲਈ ਸਰਕਾਰ ਜੋ ਪ੍ਰਸ਼ਾਸਨ ਨੂੰ ਹਦਾਇਤਾਂ ਵੀ ਦਿੱਤੀਆਂ ਹੋਈਆਂ ਸੀਗੀਆਂ। ਤੇ ਇਸੇ ਕਰਕੇ ਸਫੋਕੇਟਿਡ ਫੀਲ ਸ਼ਾਇਦ ਸ਼ੀਤਲ ਅੰਗੁਰਾਲ ਕਰ ਰਹੇ ਹੋਣਗੇ ਕਿ ਇੱਥੇ ਮੇਰੀ ਦਾਲ ਗਲਤ ਕੰਮਾਂ ਦੀ ਨਹੀਂ ਗਲ ਰਹੀ ਹੈਗੀ, ਸ਼ਾਇਦ ਇਸੇ ਕਰਕੇ ਛੱਡ ਕੇ ਗਏ ਹੋਣ। ਸੋ ਇਸ ਕਰਕੇ ਮੈਂ ਤਾਂ ਕਹਿੰਦਾ ਵੀ ਜੋ ਹੋਇਆ ਚੰਗਾ ਹੋਇਆ।
ਗੱਲ ਕੀਤੀ ਜਾਵੇ, ਚਰਨਜੀਤ ਸਿੰਘ ਚੰਨੀ ਵੀ ਜਿਹੜਾ ਇਹਨਾਂ ਤੇ ਇਲਜ਼ਾਮ ਲਗਾਉਂਦੇ ਨੇ, ਹੁਣ ਸਰਕਾਰ ਵੀ ਲਗਾ ਰਹੀ ਹੈ, ਹੋਰ ਜਿਹੜੇ ਵਿਪਕਸ਼ ਪਾਰਟੀਆਂ ਉਹ ਵੀ ਲਗਾ ਰਹੀਆਂ ਨੇ, ਲੇਕਿਨ ਸ਼ੀਤਲ ਅੰਗੁਰਾਲ ਕਹਿੰਦੇ ਕਿ ਅਗਰ ਇੱਦਾਂ ਦਾ ਕੋਈ ਮੇਰੇ ਤੇ ਇਲਜ਼ਾਮ ਸਾਬਿਤ ਹੁੰਦਾ ਹੈ ਤਾਂ ਉਹਦਾ ਸਬੂਤ ਸਾਹਮਣੇ ਲੈ ਕੇ ਆ।
ਨਹੀਂ, ਕਾਹਦੇ ਬਾਰੇ ਜੀ?
ਜਿਹੜਾ ਕਹਿ ਰਹੇ ਕਿ ਗਲਤ ਕੰਮ ਕਰ ਰਹੇ ਨੇ, ਉਹਨਾਂ ਦਾ ਕਹਿੰਦਾ ਕੋਈ ਸਬੂਤ ਪੇਸ਼ ਕਰਨ।
ਉਹ ਤਾਂ ਤੁਸੀਂ ਮੈਨੂੰ ਕਿਉਂ ਪੁੱਛਦੇ ਹੋ ਜੀ?
ਸ਼ੀਤਲ ਕਹਿ ਰਹੇ।
ਮੈਂ ਕਿ ਮੈਨੂੰ ਕਿਉਂ ਪੁੱਛਦੇ ਹੋ ਤੁਸੀਂ? ਇੱਥੇ ਕਿਸੇ ਰੇਹੜੀ ਵਾਲੇ ਤੋਂ, ਫੜੀ ਵਾਲੇ ਤੋਂ, ਕਿਸੇ ਦੁਕਾਨਦਾਰ ਤੋਂ, ਕਿਸੇ ਪ੍ਰਾਪਰਟੀ ਵਾਲੇ ਤੋਂ, ਕਿਸੇ ਕਿਸੇ ਵੀ ਵਿਅਕਤੀ ਤੋਂ, 1.75 ਲੱਖ ਬੰਦੇ ਨੇ ਜਲੰਧਰ ਵੈਸਟ ਦੇ ਵਿੱਚ, ਜਾ ਕੇ ਪਤਾ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ।
ਤੇ ਗੱਲ ਕੀਤੀ ਜਾਵੇ, ਇੱਕ ਦੁਸ਼ਮਣੀ ਸੀਗੀ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਦੇ ਵਿੱਚ, ਉਹ 'ਚ ਸਭ ਤੋਂ ਵੱਡਾ ਹੱਥ ਰਿਹਾ ਆਮ ਆਦਮੀ ਪਾਰਟੀ ਦਾ ਹੀ, ਕਿਉਂਕਿ ਦੋਵਾਂ ਦੇ ਵਿੱਚ ਰਜ਼ਾਮੰਦੀ ਕਰਾਈ ਗਈ, ਕਿਉਂਕਿ ਜਦੋਂ ਜਿਮਨੀ ਚੋਣਾਂ ਆਈਆਂ ਸੀ, ਸੁਸ਼ੀਲ ਕੁਮਾਰ ਰਿੰਕੂ ਨੂੰ ਕੈਂਡੀਡੇਟ ਬਣਾਇਆ ਗਿਆ ਕਾਂਗਰਸ ਚੋਂ ਲਿਆ ਕੇ। ਤੇ ਕੀ ਕਾਰਨ ਕੀ ਰਿਹਾ ਕਿ ਇੱਕ ਪਾਸੇ ਦੋਸਤੀ ਹੁੰਦੀ ਹੈ ਤੇ ਦੂਸਰੇ ਪਾਸੇ ਪਾਰਟੀ ਜਿਹੜੀ ਪਾਰਟੀ ਹੈ ਉਹ ਛੱਡੀ ਜਾਂਦੀ ਹੈ?
ਦੇਖੋ, ਇਹ ਤਾਂ ਜੀ ਉਹੀ ਦੱਸ ਸਕਦੇ ਨੇ। ਅਸੀਂ ਲੋਕ ਜਿਹੜੀ ਇਹੋ ਜਿਹੀ ਰਾਜਨੀਤੀ ਜਿਹੜੀ ਉਹ ਮੇਰੇ ਤਾਂ ਸਮਝ ਨਹੀਂ ਆਉਂਦੀ ਹੈਗੀ। ਕਿਤੇ ਇੱਕ ਪਾਸੇ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਇੱਕ ਦੂਸਰੇ ਕੋ ਜ਼ਿੰਦਾ ਨਹੀਂ ਛੋੜेंगे, ਤੇ ਹੁਣ ਕਹਿੰਦੇ ਨੇ ਇੱਕ ਦੂਸਰੇ ਦਾ ਸਾਥ ਨਹੀਂ ਛੋੜेंगे। ਸੋ ਇਹ ਤਾਂ ਉਹੀ ਦੱਸ ਸਕਦੇ ਨੇ ਵੀ ਇਹੋ ਜਿਹੀਆਂ ਕਿਹੜੀਆਂ ਹਾਲਾਤ ਸੀਗੇ, ਕਿਹੜੇ ਸਰਕਮਸਟੈਂਸ ਸੀ, ਕਿਹੜੀਆਂ ਮਜਬੂਰੀਆਂ ਸੀਗੀਆਂ ਇੰਨੀ ਦੁਸ਼ਮਣੀ ਦੇ ਲਈ ਕਿ ਜਿੱਥੇ ਇੱਕ ਦੂਜੇ ਦੇ ਪਰਿਵਾਰਾਂ, ਸਾਥੀਆਂ, ਸਮਰਥਕਾਂ ਨੂੰ ਵੀ ਨਹੀਂ ਬਖਸ਼ਿਆ, ਤੇ ਹੁਣ ਇਹੋ ਜਿਹਾ ਕਿਹੜਾ ਸਮਝੌਤਾ ਹੋਇਆ ਕਿ ਜਿਹਦੇ 'ਚ ਇੱਕ ਦੂਜੇ ਬਿਨਾਂ ਸਾਹ ਵੀ ਨਹੀਂ ਲੈਂਦੇ ਹੈਗੇ। ਪਰ ਫਿਰ ਵੀ ਮੈਂ ਕਹਿੰਦਾ ਇਹ ਚਲੋ ਉਹਨਾਂ ਦਾ ਪਰਸਨਲ ਮਸਲਾ ਹੈ, ਪਰ ਮੈਂ ਇਹ ਮੰਨ ਕੇ ਚੱਲਦਾ ਕਿ ਇਹੋ ਜਿਹਾ ਕਲਚਰ ਹੈ ਜਿਹੜਾ ਉਹ ਰਾਜਨੀਤੀ ਦੇ ਵਿੱਚ ਨਹੀਂ ਹੋਣਾ ਚਾਹੀਦਾ ਹੈਗਾ, ਜਿਹੋ ਜਿਹਾ ਇਹਨਾਂ ਦੋਨੋਂ ਸਾਥੀਆਂ ਨੇ ਜਲੰਧਰ ਵੈਸਟ ਦਾ ਬਣਾ ਰੱਖਿਆ।
ਤੇ ਗੱਲ ਕੀਤੀ ਜਾਵੇ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਹੜਾ ਪਾਰਟੀ ਨੇ ਟਿਕਟ ਦਿੱਤੀ, ਉਹਨਾਂ ਨੂੰ ਸੰਸਦ ਬਣਾ ਕੇ ਸੰਸਦ ਭਵਨ ਭੇਜਿਆ ਵੀ, ਉਹਨਾਂ ਨੇ ਉੱਥੇ ਜਾ ਕੇ ਪ੍ਰੋਟੈਸਟ ਵੀ ਕੀਤਾ, ਇੱਥੇ ਤੱਕ ਕਿ ਬੇੜੀਆਂ ਵੀ ਪਾਈਆਂ, ਦਿਖਾਇਆ ਕਿ ਭਾਜਪਾ ਜਿਹੜਾ ਗਲਤ ਕਰ ਰਹੀ ਹੈ, ਲੇਕਿਨ ਉਹ ਭਾਜਪਾ 'ਚ ਹੀ ਚਲੇ ਜਾਂਦੇ ਨੇ, ਫਿਰ ਉੱਥੇ ਜਾ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਨੇ। ਤੇ ਇੱਧਰ ਹੀ ਦੂਸਰੇ ਪਾਸੇ ਸ਼ੀਤਲ ਅੰਗੁਰਾਲ ਕਹਿੰਦੇ ਨੇ ਕਿ ਉੱਪਰੋਂ ਦੀ ਮੈਸੇਜ ਆਉਂਦਾ ਹੈ ਤਾਂ ਅਸੀਂ ਬੋਲੀਦਾ ਹੈ ਔਰ ਸਾਨੂੰ ਕੋਈ ਬਗੈਰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਜੇ ਅਸੀਂ ਆਪਣੇ ਮਨ ਤੋਂ ਵੀ ਕੁਝ ਬੋਲ ਪਾਈਏ।
ਦੇਖੋ, ਇਸ ਤਰ੍ਹਾਂ ਹੈ ਕਿ ਕੋਈ ਕਹਿੰਦੇ ਨਹੀਂ ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ। ਮੈਂ ਤਾਂ ਇਹਨਾਂ ਦੋਨੋਂ ਮੇਰੇ ਵੀਰਾਂ ਦਾ ਮੈਨੂੰ ਤਾਂ ਸਟੈਂਡ ਸਮਝ ਨਹੀਂ ਆਇਆ। ਗਿਰਗਟ ਦੇ ਵੀ ਕੋਈ ਕੋਈ ਰੰਗ ਬਦਲਣ ਦੀ ਖਾਸੀਅਤ ਹੁੰਦੀ ਹੈ, ਗਿਰਗਟ ਨਾਲ ਵੀ ਕੰਮ ਹੈ ਜਿਹੜਾ ਉਹ ਟੱਪਿਆ ਪਿਆ। ਰਾਜਨੀਤੀ ਦੇ ਵਿੱਚ ਭਾਈ ਸਾਹਿਬ ਕਦੇ ਵੀ ਕੋਈ ਵੀ ਬੰਦਾ, ਉਹ ਬੰਦਾ ਜਿਹਦੇ ਕੋਲੇ ਸਟੈਂਡ ਨਹੀਂ ਹੈ ਤੇ ਸਬਰ ਨਹੀਂ ਹੈ, ਉਹ ਕਾਮਯਾਬ ਨਹੀਂ ਹੋ ਸਕਦਾ। ਇਹ ਦੋਨਾਂ ਸਾਥੀਆਂ ਕੋਲੇ ਦੋਨੋਂ ਚੀਜ਼ਾਂ ਹੀ ਨਹੀਂ ਹੈਗੀਆਂ, ਸੋ ਇਸ ਕਰਕੇ ਲੋਕਾਂ ਨੇ ਘਰੇ ਬਿਠਾ ਦੇਣਾ।
ਕੀ ਲੱਗ ਰਿਹਾ ਹੈ ਕਿ ਲੋਕ ਸਭਾ ਚੋਣਾਂ ਜਿਹੜੀਆਂ ਨਿਕਲੀਆਂ ਨੇ, ਉਹਨਾਂ ਵਿੱਚ ਆਪਾਂ ਨਤੀਜੇ ਵੀ ਦੇਖੇ ਨੇ, ਖਾਸ ਕਰ ਵੈਸਟ ਹਲਕੇ ਦੀ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਵੈਸਟ ਹਲਕੇ 'ਚ ਚੋਣਾਂ ਹੈਗੀਆਂ ਨੇ। ਇੱਥੋਂ ਕਾਂਗਰਸ 1500 ਲੀਡ ਅਪ ਜਾਂਦੀ ਹੈਗੀ, ਦੂਸਰੇ ਨੰਬਰ ਤੇ ਬੀਜੇਪੀ, ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ ਆਉਂਦੀ ਹੈ। ਕੀ ਲੱਗ ਰਿਹਾ ਕਿ ਇਸ ਵਾਰ ਜਿਮਨੀ ਚੋਣਾਂ 'ਚ ਕਿਵੇਂ ਦੇ ਰੁਝਾਨ ਰਹੇ ਨੇ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜੀ ਲੋਕ ਸਭਾ ਦੀ ਚੋਣ ਸੀ ਉਹਦੇ 'ਚ ਇਸ਼ੂਜ਼ ਅਲੱਗ ਸੀਗੇ, ਕੇਂਦਰ ਦੀ ਇਲੈਕਸ਼ਨ ਸੀਗੀ, ਪ੍ਰਧਾਨ ਮੰਤਰੀ ਤੇ ਕੇਂਦਰ ਦੀ ਸਰਕਾਰ ਚੁਣਨਾ ਸੀਗਾ। ਸੋ ਇਸ ਕਰਕੇ ਬੀਜੇਪੀ ਨੂੰ ਜਿੰਨੀ ਕੁ ਵੋਟ ਪਈ ਹੈ, ਮੈਂ ਸਮਝਦਾ ਕਿ ਉਸ ਕਰਕੇ ਪਈ ਹੈ ਔਰ ਇਹ ਕਾਫੀ ਹੱਦ ਤੱਕ ਵੋਟ ਹੈ ਜਿਹੜੀ ਉਧਰ ਸਾਡੀ ਹੋਈ ਗਈ ਹੈ। ਨਹੀਂ, ਬੀਜੇਪੀ ਦੀ ਜੋ ਮੈਨੂੰ ਇੱਥੇ ਆਮ ਸਾਥੀਆਂ ਤੋਂ, ਲੋਕਾਂ ਤੋਂ ਪਤਾ ਲੱਗਦਾ ਕਿ ਬਹੁਤੀ ਲੰਬੀ ਚੌੜੀ ਵੋਟ ਬੀਜੇਪੀ ਦੀ ਨਹੀਂ ਸੀਗੀ ਕਦੇ ਵੀ। ਸੋ ਮੈਂ ਇਹ ਮੰਨ ਕੇ ਚੱਲਦਾ ਕਿ ਜਦੋਂ ਸਟੇਟ ਦੀ ਇਲੈਕਸ਼ਨ ਹੈ ਔਰ ਖਾਸ ਤੌਰ ਤੇ ਉਸ ਸਮੇਂ ਜਦ ਬਾਈ ਇਲੈਕਸ਼ਨ ਔਰ 2.75 ਸਾਲ ਸਾਡੀ ਸਰਕਾਰ ਦੇ ਪਏ ਨੇ, ਲੋਕ ਉਸ ਵਿਅਕਤੀ ਨੂੰ ਚੁਣਨਗੇ ਜਿਹੜਾ ਕਿ ਸਰਕਾਰੀ ਦਰਬਾਰੇ ਜਲੰਧਰ ਵੈਸਟ ਦੇ 1.75 ਲੱਖ ਲੋਕਾਂ ਦਾ ਨੁਮਾਇੰਦਾ ਬਣ ਕੇ, ਵਕੀਲ ਬਣ ਕੇ ਜਾ ਸਕੇ, ਕੰਮ ਕਰਾ ਸਕੇ, ਡਿਵੈਲਪਮੈਂਟ ਕਰਾ ਸਕੇ, ਉਹਨੂੰ ਚੁਣਨਗੇ।
ਜੀ, ਗੱਲ ਲੋਕ ਸਭਾ ਚੋਣਾਂ ਤੋਂ ਹੀ ਆਪਾਂ ਕਰਦੇ ਹਾਂ, ਕਿਉਂਕਿ ਖਾਸ ਕਰ ਸੁਸ਼ੀਲ ਕੁਮਾਰ ਰਿੰਕੂ ਖੜੇ ਸੀ, ਇੱਧਰੋਂ ਦੀ ਆਮ ਆਦਮੀ ਪਾਰਟੀ ਦੀ ਟੱਕਰ ਸਮਝੀ ਜਾ ਰਹੀ ਸੀਗੀ। ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਾਂਗਰਸ ਨੂੰ ਇਸ ਦਾ ਫਾਇਦਾ ਹੋਇਆ?
ਜਿਹੜੀ ਇਹ ਹੁਣ ਚੋਣ ਨਿਕਲ ਕੇ ਹਟੀ ਆ, ਦੇਖੋ, ਡੈਫੀਨੇਟਲੀ ਕਾਂਗਰਸ ਨੂੰ ਕਿਤੇ ਨਾ ਕਿਤੇ ਫਾਇਦਾ ਹੋਇਆ ਜੀ, ਪਰ ਉਹ ਜਿੰਨੇ ਫਾਇਦੇ ਹੋਏ ਨੇ ਨਾ ਜੀ, ਉਹ ਵਨ ਟਾਈਮ ਬੈਨੀਫਿਟ ਸੀਗੇ ਜੀ।
ਲੋਕ ਸਭਾ ਚੋਣਾਂ ਗਈਆਂ ਅੱਜ।
ਉਹ ਚਾਹੇ ਚੰਨੀ ਸਾਹਿਬ ਲੈ ਗਏ, ਚਾਹੇ ਕਾਂਗਰਸ ਪਾਰਟੀ ਲੈ ਗਈ, ਉਹ ਫਾਇਦੇ ਨੇ ਜਿਹੜੇ ਹੁਣ ਨਹੀਂ ਮਿਲਣੇ ਹੈਗੇ। ਹੁਣ ਮੈਨੂੰ ਲੱਗਦਾ ਜੋ ਮੈਨੂੰ ਥੋੜ੍ਹੀ ਜਿਹੀ ਇੱਕ ਫੀਲਿੰਗ ਮਹਿਸੂਸ ਹੋਈ ਹੈ, ਜਲੰਧਰ ਦੇ ਲੋਕ ਇਹ ਵੀ ਸੋਚ ਰਹੇ ਨੇ ਕਿ ਚੰਨੀ ਸਾਹਿਬ ਨੂੰ ਜਿਤਾ ਕੇ ਉਹਨਾਂ ਨੇ ਬਾਹਰਲਾ ਬੰਦਾ ਜਿਹੜਾ ਉਹ ਜਿਤਾ ਦਿੱਤਾ ਤੇ ਉਹ ਵੀ ਥੋੜ੍ਹਾ ਜਿਹਾ ਠੱਗੇ ਠੱਗੇ ਜਿਹੜਾ ਉਹ ਮਹਿਸੂਸ ਕਰ ਰਹੇ ਨੇ। ਸੋ ਵਾਪਸ ਜਲੰਧਰ ਵੈਸਟ ਦੇ ਲੋਕ ਮੁੜ ਕੇ ਆਪਦੇ ਹਲਕੇ ਦੇ ਕੰਮਾਂ ਦੇ ਲਈ, ਡਿਵੈਲਪਮੈਂਟ ਦੇ ਲਈ ਉਹ ਆਮ ਆਦਮੀ ਪਾਰਟੀ ਨੂੰ ਚੁਣਨਗੇ।
ਮੁੱਖ ਮੰਤਰੀ ਨੇ ਜਿਹੜਾ ਇੱਥੇ ਘਰ ਲਿਆ ਹੈਗਾ, ਉਹਨਾਂ ਦੇ ਘਰ ਲੈਣ ਦੇ ਬਾਅਦ ਕਿਤੇ ਨਾ ਕਿਤੇ ਥੋੜ੍ਹੀ ਘਬਰਾਹਟ ਵੀ ਜਿਹੜਾ ਵਿਰੋਧੀ ਪਾਰਟੀਆਂ ਦਿਖਣ ਨੂੰ ਜ਼ਰੂਰ ਮਿਲੀ ਹੈ, ਕਿਉਂਕਿ ਇੱਕ ਸੀਐਮ ਆ ਕੇ ਬਹਿ ਜਾਂਦਾ ਹੈਗਾ ਤੇ ਬਹੁਤ ਵੱਡੀ ਗੱਲ ਹੁੰਦੀ ਹੈ। ਲੇਕਿਨ ਸੀਐਮ ਸਾਹਿਬ ਕੱਲ੍ਹ ਜ਼ਰੂਰ ਆਏ ਨੇ, ਹਜੇ ਤੱਕ ਲੋਕਾਂ ਨਾਲ, ਆਮ ਲੋਕਾਂ ਨਾਲ ਮਿਲਣਾ ਸ਼ੁਰੂ ਕੀਤਾ, ਵੈਸਟ ਹਲਕੇ 'ਚ ਤਾਂ ਹਜੇ ਤੱਕ ਪਹੁੰਚੇ ਨਹੀਂ।
ਹਾਂ, ਤੇ ਚੰਗੀ ਗੱਲ ਹੈ, ਜਦੋਂ ਇੰਨਾ ਲੋਕਪ੍ਰਿਯ ਮੁੱਖ ਮੰਤਰੀ ਆ ਕੇ ਬੈਠੂਗਾ ਤੇ ਘਬਰਾਹਟ ਤਾਂ ਹੋਣੀ ਜਾਇਜ਼ ਹੈ, ਹੋਣੀ ਚਾਹੀਦੀ ਵੀ ਹੈ ਵਿਰੋਧੀਆਂ ਨੂੰ। ਸਾਨੂੰ ਤਾਂ ਖੁਸ਼ੀ ਹੈ ਕਿ ਜੇ ਉਹਨਾਂ ਨੂੰ ਘਬਰਾਹਟ ਹੈ। ਇਹ ਜੇ ਕੱਲ੍ਹ ਮੁੱਖ ਮੰਤਰੀ ਸਾਹਿਬ ਆ ਕੇ ਬੈਠੇ ਨੇ ਆਪਦੇ ਘਰ ਦੇ ਵਿੱਚ, ਇਹ ਜੀ ਕੋਈ ਬਹੁਤ ਲੰਬੀ ਚੌੜੀ ਪੋਲੀਟੀਕਲ ਐਕਟੀਵਿਟੀ ਵੀ ਉਹਨਾਂ ਦੀ ਸ਼ੁਰੂ ਨਹੀਂ ਹੋਈ ਹੈਗੀ, ਤੇ ਹਜੇ ਹੀ ਕਾਂਗਰਸ ਵਾਲੇ ਵੀ, ਬੀਜੇਪੀ ਵਾਲੇ ਵੀ, ਦੇਖੋ ਉਹ ਘਰ ਨਹੀਂ ਹੈਗਾ, ਉਹ ਤਾਂ ਮਹਿਲ ਹੈ, ਉਹ ਭਾਈ ਸ਼ੀਸ਼ ਮਹਿਲ ਆ।
ਸ਼ੀਸ਼ ਮਹਿਲ।
ਮੈਂ ਪੁੱਛਣਾ ਚਾਹੁੰਦਾ ਕਾਂਗਰਸ ਵਾਲਿਆਂ ਨੂੰ, ਮੈਂ ਪੁੱਛਣਾ ਚਾਹੁੰਦਾ ਚੰਨੀ ਸਾਹਿਬ ਨੂੰ, ਸੁਨੀਲ ਜਾਖੜ ਜੀ ਨੂੰ, ਕਿਰਾਇਆ ਤੁਸੀਂ ਦੇਣਾ? ਮੁੱਖ ਮੰਤਰੀ ਚਾਹੇ ਕਿਸੇ ਦੀ ਝੁੱਗੀ 'ਚ ਰਹੇ, ਚਾਹੇ ਕਿਸੇ ਦੇ ਮਕਾਨ 'ਚ ਰਹੇ, ਚਾਹੇ ਕਿਸੇ ਆਪਦੇ ਯਾਰ ਦੋਸਤ ਮਿੱਤਰ ਰਿਸ਼ਤੇਦਾਰ ਦੇ ਰਹੇ, ਚਾਹੇ ਮਹਿਲ 'ਚ ਰਹੇ ਤੇ ਚਾਹੇ ਸ਼ੀਸ਼ ਮਹਿਲ 'ਚ ਰਹੇ, ਤੁਸੀਂ ਇਹਨਾਂ ਗੱਲਾਂ ਤੋਂ ਕੀ ਕੀ ਕਰਾਉਣਾ ਕੀ ਹੈ? ਤੁਸੀਂ ਆਪਦੇ ਕੰਮ ਦੀ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ, ਲੋਕਾਂ ਦੀ ਗੱਲ ਕਰੋ। ਪਰ ਹਾਂ, ਜਿਹੜੀ ਤੁਸੀਂ ਕਹਿੰਦੇ ਹੋ ਵੀ ਘਬਰਾ ਗਏ ਉਹ, ਇੰਨੀ ਘਬਰਾਹਟ ਤਾਂ ਦੇਖੋ ਹੋਣੀ ਵੀ ਚਾਹੀਦੀ ਹੈ ਫਿਰ।
ਨਹੀਂ, ਤੁਸੀਂ ਕਿਰਾਏ ਦੀ ਗੱਲ ਕੀਤੀ ਹੈ। ਅੱਜ ਚੰਨੀ ਸਾਹਿਬ ਨੇ ਜਿਹੜੀ ਪੀਸੀ ਕੀਤੀ, ਉਹਨਾਂ ਨੇ ਕਿਹਾ ਕਿ 15 ਕੁ ਦਿਨ ਮੁੱਖ ਮੰਤਰੀ ਇੱਥੇ ਰਹਿਣਗੇ ਤੇ ਜਿਹੜਾ ਘਰ ਹੈ ਉਹਦੇ ਕਿਰਾਏ ਬਾਰੇ ਵੀ ਕਿਸੇ ਬਾਰੇ ਕੋਈ ਦੱਸਿਆ ਨਹੀਂ ਗਿਆ ਕਿ ਇਹ ਘਰ ਕਿਵੇਂ ਲਿਆ ਗਿਆ।
ਨਹੀਂ, ਚੰਨੀ ਸਾਹਿਬ ਨੇ ਉਸ ਲੀਜ਼ ਡੀਡ ਦੇ ਵਿੱਚੋਂ ਕਮਿਸ਼ਨ ਲੈਣਾ?
ਯਾਰ, ਬੇਤੁਕੀਆਂ ਗੱਲਾਂ ਨੇ ਇਹ। ਮੈਂ ਕਹਿੰਦਾ ਚਾਹੇ ਯਾਰੀ ਦੋਸਤੀ ਦੇ ਵਿੱਚ ਲਿਆ ਕਿਸੇ ਤੋਂ, ਚਾਹੇ ਕਿਰਾਏ ਤੇ ਲਿਆ, ਚਾਹੇ ਮੁੱਲ ਲਿਆ, ਚੰਨੀ ਸਾਹਿਬ ਦਾ ਕੀ ਮਤਲਬ ਹੈ ਇਸ ਕੰਮ 'ਚ? ਚੰਨੀ ਸਾਹਿਬ ਨੂੰ ਵੀ ਮੈਂ ਤਾਂ ਬੇਨਤੀ ਕਰੂੰਗਾ ਕਿ ਗਲਤੀ ਦੇ ਨਾਲ ਜਲੰਧਰ ਦੇ ਲੋਕਾਂ ਨੇ ਉਹਨਾਂ ਨੂੰ ਆਪਦਾ ਐਮਪੀ ਚੁਣ ਲਿਆ, ਉਹ ਵੀ ਇੱਥੇ ਘਰ ਲੈ ਕੇ ਰਹਿਣਾ ਜੇ ਸੇਵਾ ਕਰਨੀ ਚਾਹੁੰਦੇ ਨੇ, ਜੇ ਇੱਥੋਂ ਭਗੌੜਾ ਹੋਣਾ ਚਾਹੁੰਦੇ ਨੇ, ਮੁੜ ਕੇ ਦੁਬਾਰਾ ਚਮਕੌਰ ਸਾਹਿਬ ਜਾਣਾ ਚਾਹੁੰਦੇ ਨੇ, ਕਿਉਂਕਿ 2 ਸਾਲਾਂ 'ਚ ਜਿੰਨੇ ਕਾਂਗਰਸ ਦੇ ਵੱਡੇ ਲੀਡਰ ਨੇ ਜੀ, ਹੁਣ ਤੁਸੀਂ ਅੱਜ ਮੇਰੀ ਗੱਲ ਨੋਟ ਕਰ ਲਓ, ਮੈਂ ਕੋਈ ਇਹੋ ਜਿਹੀਆਂ ਗੱਲਾਂ ਕਰਦਾ ਨਹੀਂ ਹੁੰਦਾ ਕਿਉਂਕਿ ਪਰਸਨਲ ਹੋ ਜਾਂਦੀਆਂ ਨੇ। ਪਰਸਨਲ ਗੱਲ ਜਦੋਂ ਕਰਦੇ ਨੇ ਤੇ ਲੋਕਾਂ ਦੇ ਇਸ਼ੂਜ਼ ਨੇ, ਮੁੱਦੇ ਪਿੱਛੇ ਰਹਿ ਜਾਂਦੇ ਨੇ। ਆ ਜਿੰਨੇ ਕਾਂਗਰਸ ਦੇ ਵੱਡੇ ਲੀਡਰ ਨੇ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਤਾ, ਚਾਹੇ ਜਲੰਧਰ ਤੋਂ ਉਤਾਰਤਾ, ਚਾਹੇ ਲੁਧਿਆਣੇ ਤੋਂ ਉਤਾਰਤਾ, ਚਾਹੇ ਗੁਰਦਾਸਪੁਰ ਤੋਂ ਉਤਾਰਤਾ, ਇਹ ਜਿੰਨੇ ਉਤਾਰੇ ਨੇ ਨਾ ਜੀ, ਇਹ ਸਭ 27 ਦੇ ਵਿੱਚ ਇਹਨਾਂ ਨੂੰ ਐ ਹੋਣਾ ਕਿ ਸਾਨੂੰ ਜੀ ਦੁਬਾਰਾ ਐਮਐਲਏ ਬਣਾ ਦਿਓ। ਇਹ ਆਪਦੀ ਪੀੜ੍ਹੀ ਥੱਲੇ ਸੋਟਾ ਫੇਰਨ, ਸਾਨੂੰ ਗਿਆਨ ਨਾ ਦੇਣਾ।
ਜੇ ਗੱਲ ਕੀਤੀ ਜਾਵੇ, ਇੱਕ ਪਾਸੇ ਬੀਜੇਪੀ ਤੇ ਦੂਸਰੇ ਪਾਸੇ ਕਾਂਗਰਸ, ਇਹ ਦਾਅਵਾ ਕਰ ਰਹੀ ਹੈ ਕਿ ਜਿਹੜੀ ਜਲੰਧਰ ਜਿਮਨੀ ਚੋਣ ਹੋਏਗੀ ਉਹ ਸੀਟ ਅਸੀਂ ਜਿੱਤਾਂਗੇ। ਹਾਲਾਂਕਿ ਜਿਹੜਾ ਅਕਾਲੀ ਦਲ ਦੇ ਵਿੱਚ ਤੁਹਾਨੂੰ ਵੀ ਪਤਾ ਹੈ ਕਿ ਜਿਹੜਾ ਅੰਦਰੂਨੀ ਕਲੇਸ਼ ਚੱਲ ਰਿਹਾ ਹੈਗਾ ਹੈ, ਜਿਸ ਕਰਕੇ ਉਹਨਾਂ ਦੇ ਕੈਂਡੀਡੇਟ ਦਾ ਹੀ ਜਿਹੜਾ ਡਾਮਾਡੋਲ ਹੋਇਆ। ਕੀ ਲੱਗਦਾ ਹੈ ਕਿ ਤ੍ਰਿਕੋਣੀਆ ਮੁਕਾਬਲਾ ਹੋਏਗਾ?
ਨਹੀਂ, ਦੇਖੋ, ਜਦ ਲੋਕਾਂ ਨੇ ਆਪਦੇ ਕੰਮਾਂ ਤੱਕ ਦੇਖਣਾ, ਸਰਕਾਰ ਦੇ ਕੰਮ ਤੱਕ ਦੇਖਣਾ, ਲੋਕਾਂ ਨੇ ਜਦੋਂ ਕੈਂਡੀਡੇਟ ਦੀ ਸਿਲੈਕਸ਼ਨ ਕਰਨੀ ਹੈ ਤੇ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਤੁਸੀਂ ਗੱਲ ਅਕਾਲੀ ਦਲ ਦੀ ਕੀਤੀ ਹੈ, ਅਕਾਲੀ ਦਲ ਤਾਂ ਹੁਣ ਉਹ ਤਾਂ ਹੁਣ ਕੰਮ ਉਹਨਾਂ ਦਾ ਹੋਇਆ ਕਿਉਂ ਡਿੱਗੇ ਪਏ ਦੇ ਠੁੱਡੇ ਮਾਰਨ ਵਾਲਾ ਕੰਮ ਹੈ ਜਿਹੜਾ, ਉਹ ਕਿਉਂ ਤੁਸੀਂ ਕਰਦੇ ਹੋ ਜੀ ਮੇਰੇ ਤੋਂ ਸਵਾਲ ਅਕਾਲੀ ਦਲ ਦਾ ਕਰਾ ਕੇ? ਇਹ 75 ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਕਿ ਕਿਸੇ ਪਾਰਟੀ ਨੇ ਆਪਦਾ ਉਮੀਦਵਾਰ ਇਲੈਕਸ਼ਨ 'ਚ ਉਤਾਰਿਆ ਹੋਵੇ, ਸਿੰਬਲ ਦਿੱਤਾ ਹੋਵੇ, ਆਪਦਾ ਚੋਣ ਨਿਸ਼ਾਨ ਦਿੱਤਾ ਹੋਵੇ ਤੇ ਮੁੜ ਕੇ ਉਹੀ ਪਾਰਟੀ ਦੇ ਨੁਮਾਇੰਦੇ ਨੇ ਜਿਹੜੇ ਉਹ ਰਿਟਰਨਿੰਗ ਆਫੀਸਰ ਕੋਲ ਪਹੁੰਚ ਜਾਣ ਜੀ ਕਿ ਸਾਡਾ ਸਿੰਬਲ ਮੋੜ ਦਿਓ। ਠੀਕ ਹੈ ਨਾ? ਸੋ ਜਿਹੜੀ ਪਾਰਟੀ ਦੇ ਇੰਨੇ ਹਾਲਾਤ ਮਾੜੇ ਹੋਏ ਪਏ ਨੇ, ਉਹਨਾਂ ਨੂੰ ਕਿਹੜਾ ਵੋਟਾਂ ਪਾਊਗਾ? ਇਹ ਅੰਦਰੂਨੀ ਕਲੇਸ਼ ਨਹੀਂ ਹੈ ਜੀ, ਹੁਣ ਤਾਂ ਇਹ ਐਕਸਟਰਨਲ ਕਲੇਸ਼ ਹੋਇਆ ਪਿਆ ਹੈ। ਇੱਕ ਦੂਜੇ ਦੇ ਗਲਾਵੇਂ 'ਚ ਤਾਂ ਹੱਥ ਪਾ ਰੱਖੇ ਨੇ ਇਹਨਾਂ ਨੇ।
ਤੇ ਜੇ ਗੱਲ ਕੀਤੀ ਜਾਵੇ ਲੋਟਸ ਆਪਰੇਸ਼ਨ ਦੀ, ਕਿਉਂਕਿ ਲੋਟਸ ਆਪਰੇਸ਼ਨ ਨੂੰ ਲੈ ਕੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਮੁੱਦਾ ਚੱਕਿਆ ਸੀਗਾ ਔਰ FIR ਦਰਜ ਕਰਾਉਣ ਵਾਲੇ ਸ਼ੀਤਲ ਅੰਗੁਰਾਲ ਸੀਗੇ। ਹੁਣ ਸ਼ੀਤਲ ਅੰਗੁਰਾਲ ਭਾਜਪਾ 'ਚ ਜਾਂਦੇ ਨੇ, ਉਹ ਕਹਿ ਰਹੇ ਕਿ ਮੇਰੇ ਕੋਲੋਂ ਜੋ ਵੀ ਬੁਲਵਾਇਆ ਗਿਆ, ਜਿਹੜਾ ਪਾਰਟੀ ਵੱਲੋਂ ਬੁਲਵਾਇਆ ਗਿਆ, FIR ਦਰਜ ਵੀ ਪਾਰਟੀ ਵੱਲੋਂ ਕਰਾਈ ਗਈ। ਹੁਣ ਲੋਟਸ ਆਪਰੇਸ਼ਨ ਨੂੰ ਲੈ ਕੇ ਅਕਾਲੀ ਦਲ ਵੀ ਬੋਲ ਪਿਆ ਕਿ ਉਹਨਾਂ ਦੇ ਵਿੱਚ ਵੀ ਲੋਟਸ ਆਪਰੇਸ਼ਨ ਬੀਜੇਪੀ ਚਲਾ ਰਹੀ ਹੈ। ਕਿਵੇਂ ਦੇਖ ਰਹੇ ਹੋ ਸਾਰੇ ਮੈਟਰ ਨੂੰ?
ਇਹ ਅਸੀਂ ਨਹੀਂ ਕਿਹਾ ਸੀਗਾ, ਇਹ ਸ਼ੀਤਲ ਅੰਗੁਰਾਲ ਨੇ ਹੀ ਕਿਹਾ ਸੀਗਾ।
ਉਦੋਂ ਵਿਧਾਇਕ ਸੀ ਆਮ ਆਦਮੀ।
ਉਹੀ ਤਾਂ ਮੈਂ ਕਹਿ ਰਿਹਾ ਨਾ ਜੀ, ਉਦੋਂ ਸ਼ੀਤਲ ਅੰਗੁਰਾਲ ਨੇ ਹੀ ਮੁੱਦਾ ਚੱਕਿਆ ਸੀਗਾ। ਵਿਧਾਨ ਸਭਾ ਦੇ ਵਿੱਚ ਵੀ ਬੋਲੇ ਸੀਗੇ ਤੇ ਡੀਜੀਪੀ ਕੋਲੇ ਵੀ ਗਏ ਸੀਗੇ ਤੇ ਉਹਨਾਂ ਨੇ ਇਹ ਸਾਰੀ ਇਹ ਜਿਹੜੀ ਇਹ ਗੱਲ ਅੱਗੇ ਲਿਆਂਦੀ ਸੀਗੀ, ਉੱਥੋਂ ਹੀ ਗੱਲ ਚੱਲੀ ਸੀਗੀ। ਪਰ ਕਿਉਂਕਿ ਆਮ ਆਦਮੀ ਪਾਰਟੀ ਦੇ ਉਹ ਚੁਣੇ ਹੋਏ ਨੁਮਾਇੰਦੇ ਸੀਗੇ, ਐਮਐਲਏ ਸੀਗੇ, ਇਸ ਕਰਕੇ ਉਹ ਆਮ ਆਦਮੀ ਪਾਰਟੀ ਦਾ ਵੀ ਸਟੈਂਡ ਉਹੀ ਬਣ ਗਿਆ ਸੀਗਾ। ਹੁਣ ਸਵਾਲ ਤਾਂ ਇਹ ਹੈ, ਸ਼ੀਤਲ ਅੰਗੁਰਾਲ ਨੂੰ ਹੀ ਪੁੱਛੋ ਤੁਸੀਂ ਜਾ ਕੇ ਵੀ ਭਾਈ ਤੂੰ ਉਦੋਂ ਝੂਠ ਬੋਲਦਾ ਸੀ ਕਿ ਬਾਅਦ ਦੇ ਵਿੱਚ ਝੂਠ ਬੋਲਦਾ ਸੀਗਾ ਕਿ ਜੇ ਮੈਨੂੰ ਤਾਂ ਸਾਰਾ ਕੁਝ ਆਮ ਆਦਮੀ ਪਾਰਟੀ ਨੇ ਬੁਲਵਾਇਆ ਮੇਰੇ ਕੋਲੋਂ। ਸੋ ਜਿਹੜੇ ਬੰਦੇ ਦੀ ਆਪਣੀ ਜ਼ੁਬਾਨ ਨਹੀਂ, ਸਟੈਂਡ ਨਹੀਂ, ਕੋਈ ਕੰਸਿਸਟੈਂਸੀ ਨਹੀਂ ਹੈਗੀ ਕਿਸੇ ਗੱਲ ਦੇ ਵਿੱਚ, ਉਹਦੇ ਕਿਉਂ ਤੁਸੀਂ ਉਹਦੇ ਬਾਰੇ ਸਵਾਲ ਕਰਦੇ ਹੋ? ਕਿਉਂ ਮੈਂ ਜਵਾਬ ਦੇਵਾਂ? ਕਿਉਂ ਆਪਾਂ ਲੋਕਾਂ ਨੂੰ ਉਹਨਾਂ ਇਹੋ ਜਿਹੇ ਅਨਰਿਲਾਇਬਲ ਬੰਦੇ ਦੀਆਂ ਗੱਲਾਂ ਦੇ ਵਿੱਚ ਦੀਆਂ ਗੱਲਾਂ ਕਰਕੇ ਆਪਾਂ ਕਨਫਿਊਜ਼ ਕਰੀਏ? So stand is very clear. ਇਹ ਜਾਂ ਤਾਂ ਹੁਣ ਸ਼ੀਤਲ ਅੰਗੁਰਾਲ ਦੱਸ ਦੇਣ ਵੀ ਜੇ ਲੋਟਸ ਆਪਰੇਸ਼ਨ ਉਹਨਾਂ ਨੇ ਚੱਕਿਆ ਸੀਗਾ ਤੇ ਹੁਣ ਲੋਟਸ ਆਪਰੇਸ਼ਨ ਲੋਟਸ ਦਾ ਕੀ ਮੁੱਲ ਵੱਧ ਮਿਲ ਗਿਆ ਉਹਨਾਂ ਨੂੰ, ਤਾਂ ਹੀ ਗਏ ਨੇ, ਦੱਸ ਦੇਣ ਨਾ। ਸੋ ਇਸ ਕਰਕੇ ਇਹ ਤਾਂ ਬੇਤੁਕੀਆਂ ਗੱਲਾਂ ਨੇ ਜਿਹੜੇ ਕਰੀ ਜਾਂਦੇ ਨੇ।
ਨਹੀਂ, ਜਿਹੜਾ ਅਕਾਲੀ ਦਲ ਵੱਲੋਂ ਵੀ ਕਿਹਾ ਜਾ ਰਿਹਾ ਕਿ ਬੀਜੇਪੀ ਵੱਲੋਂ ਲੋਟਸ ਆਪਰੇਸ਼ਨ ਚਲਾਇਆ ਗਿਆ, ਕਹਿੰਦੇ ਕਿ 112 ਲੋਕ ਤਾਂ ਸਾਡੇ ਵੱਲ ਨੇ, 5 ਜਿਹੜੇ ਬਾਗੀ ਹੋ ਗਏ ਨੇ, ਤੇ ਉਹ ਜਿਹੜਾ ਬੀਜੇਪੀ ਵੱਲੋਂ ਇਹ ਚੀਜ਼ ਕਰ ਰਹੇ ਨੇ।
ਦੇਖੋ ਜੀ, ਇਹ ਤਾਂ ਹੁਣ ਅਕਾਲੀ ਦਲ ਵਾਲੇ ਜਾਣਨ, ਬੀਜੇਪੀ ਵਾਲੇ ਜਾਣਨ, ਠੀਕ ਹੈ ਨਾ। ਪਰ ਮੈਂ ਦੋਵਾਂ ਪਾਰਟੀਆਂ ਬਾਰੇ ਕਹਿ ਦਿੰਦਾ, ਤੁਹਾਨੂੰ ਲਿਖ ਕੇ ਦੇ ਦਿੰਦਾ ਕਿ ਦੋਨੋਂ ਪਾਰਟੀਆਂ ਨੇ ਜਿਹੜੀਆਂ ਅੱਜ ਪੰਜਾਬ ਦੇ ਵਿੱਚੋਂ ਆਪਦਾ ਵਜੂਦ ਗਵਾ ਚੁੱਕੀਆਂ। ਸੋ ਜਿਹੜੇ ਮਰਜ਼ੀ ਆਪਰੇਸ਼ਨ ਦੀ ਗੱਲ ਕਰ ਰਹੇ ਨੇ, ਲੋਕਾਂ ਨੇ ਤਾਂ ਇਹਨਾਂ ਦਾ ਵੱਡਾ ਆਪਰੇਸ਼ਨ ਕਰਤਾ, ਲੋਕਾਂ ਨੇ ਇਹਨਾਂ ਦੋਨਾਂ ਨੂੰ ਵੋਟ ਨਹੀਂ ਪਾਉਣੀ।
ਆਖਰੀ ਸਵਾਲ ਮੇਰਾ, ਪੰਜਾਬ ਦੇ ਮੁੱਖ ਮੰਤਰੀ ਕਦੋਂ ਇੱਥੇ ਆਉਣਗੇ, ਕਦੋਂ ਲੋਕਾਂ ਨਾਲ ਮਿਲਣਗੇ? ਕਿਉਂਕਿ ਲੋਕ ਜਿਹੜੇ ਨੇ ਉਹ ਜਿਹੜੇ ਇਲਾਕਿਆਂ ਦੇ ਮੁੱਦਿਆਂ ਨੂੰ ਲੈ ਕੇ ਮਿਲਣਾ ਵੀ ਚਾਹੁੰਦੇ ਨੇ। ਕਈ ਤੁਸੀਂ ਕੱਲ੍ਹ ਵੀ ਮੈਂ ਜਦੋਂ ਹਰਜੋਤ ਸਿੰਘ ਬੈਂਸ ਨਾਲ ਗੱਲ ਕੀਤੀ ਸੀਗੀ ਚੰਡੀਗੜ੍ਹ ਮੁਹੱਲੇ ਨੂੰ ਲੈ ਕੇ, ਹੋਰ ਇਲਾਕਿਆਂ ਨੂੰ ਲੈ ਕੇ, ਕਿ ਕਾਫੀ ਸਮੱਸਿਆਵਾਂ ਨੇ। ਉਹ ਕਹਿ ਰਹੇ ਕਿ ਲੋਕ ਕਹਿ ਰਹੇ ਨੇ 2-2 3-3 ਸਾਲ ਹੋ ਗਏ ਆ, ਲੇਕਿਨ ਸਮੱਸਿਆਵਾਂ ਦੂਰ ਨਹੀਂ ਹੋਈਆਂ। ਬੇਸ਼ੱਕ ਤੁਸੀਂ ਕਹਿ ਰਹੇ ਕਿ ਤੁਹਾਡੇ ਵਿਧਾਇਕ ਜਦੋਂ ਸੀਗੇ ਨਹੀਂ ਕੰਮ ਕਰਵਾਇਆ, ਲੇਕਿਨ ਪਾਰਟੀ ਨੂੰ ਤਾਂ ਇਸ ਗੱਲ ਦੀ ਖਬਰ ਹੁੰਦੀ ਕਿ ਲੋਕਾਂ ਦੀ ਤਕਲੀਫ ਹੈ, ਉਹਨਾਂ ਨੂੰ ਸੁਣਿਆ ਜਾਵੇ।
ਤੁਸੀਂ ਇੱਕ ਬੰਦਾ ਕੋਰਟ ਦੇ ਵਿੱਚ, ਕਚਹਿਰੀ ਦੇ ਵਿੱਚ 100% ਇਨੋਸੈਂਟ ਹੈ, ਜੱਜ ਕੋਲ ਚਲਾ ਗਿਆ, ਪਰ ਵਕੀਲ ਹਾਇਰ ਕੀਤਾ ਨਹੀਂ, ਤੇ ਬਰੀ ਹੋ ਜਾਊਗਾ, ਜਿੱਤ ਜੂਗਾ। ਇਹੀ ਕੰਮ ਭਾਈ ਸਾਹਿਬ ਰਾਜਨੀਤੀ ਦੇ ਵਿੱਚ ਹੈ। ਸਰਕਾਰਾਂ ਸਾਰੇ ਕੰਮ ਕਰਨੀਆਂ ਚਾਹੁੰਦੀਆਂ ਨੇ, ਪਰ ਸਰਕਾਰੇ ਦਰਬਾਰੇ ਉਹਨੂੰ ਫੋਲੋ ਕਰਨ ਦਾ, ਕੁੰਡਾ ਖੜਕਾਉਣ ਦਾ, ਉਹਨੂੰ ਮਗਰਾ ਕਰਨ ਦਾ ਤੇ ਕੰਮ ਕਰਾ ਕੇ ਲੈ ਕੇ ਆਉਣ ਦੀ ਲਿਆਕਤ, ਇੱਛਾ, ਕੋਸ਼ਿਸ਼, ਐਫਰਟ ਉਹ ਉੱਥੋਂ ਦੇ ਚੁਣੇ ਹੋਏ ਨੁਮਾਇੰਦੇ ਦਾ ਹੁੰਦਾ ਹੈ। ਜੇ ਹੁਣ ਕੋਈ ਨੁਮਾਇੰਦਾ ਲੋਕਾਂ ਦੇ ਸੀਵਰੇਜ ਦੀ, ਲਾਈਟ ਦੀ, ਲੋਕਾਂ ਦੇ ਬਾਕੀ ਕੰਮਾਂ ਦੀ ਬਜਾਏ ਜੇ ਜਾ ਕੇ ਗੱਲ ਹੀ ਇਹੀ ਕਰੂਗਾ ਵੀ ਜੀ ਮੈਨੂੰ ਫਲਾਣੇ ਪਰਚੇ 'ਚੋਂ ਕਢਾ ਦਿਓ, ਮੈਨੂੰ ਫਲਾਣੇ ਪਰਚੇ 'ਚੋਂ ਕਢਾ ਦਿਓ, ਮੇਰੇ ਸਾਥੀ 2 ਨੰਬਰ ਦੀ ਸ਼ਰਾਬ 'ਚ ਫੜੇ ਗਏ ਉਹਨੂੰ ਛੁਡਾ ਦਿਓ, ਮੇਰੇ ਸਾਥੀ ਦੜੇ ਸੱਟੇ ਲਾਉਂਦੇ ਫੜੇ ਗਏ ਉਹਨੂੰ ਛੁਡਾ ਦਿਓ, ਤੇ ਫਿਰ ਲੋਕਾਂ ਦੇ ਕੰਮ ਕਿੱਥੋਂ ਹੋਣਗੇ ਜੀ?
ਇਹ ਕਾਰਵਾਈ ਹੋਏਗੀ ਇਸ ਚੀਜ਼ ਨੂੰ ਲੈ ਕੇ?
ਡੈਫੀਨਿਟਲੀ ਹੋਊਗੀ ਜੀ।
ਕਿਉਂਕਿ ਤੁਸੀਂ ਆਪ ਹੀ ਦੱਸਿਆ ਕਿ ਉਹਨਾਂ ਦੇ ਤਾਂ ਪਹਿਲਾਂ ਹੀ ਜਿਹੜੇ ਮਾਮਲੇ ਦਰਜ ਨੇ, ਕਿ ਸਰਕਾਰ ਹੁਣ ਕਾਰਵਾਈ ਕਰੇਗੀ ਅੱਗੇ?
ਡੈਫੀਨਿਟਲੀ ਕਰੇਗੀ ਜੀ। ਜਿਹੜੇ ਜਿਹੜੇ ਮਸਲੇ ਆਲਰੇਡੀ ਕੋਰਟ ਦੇ ਵਿਚਾਰ ਅਧੀਨ ਨੇ, ਉਹਦੇ ਚ ਅਸੀਂ ਇੰਟਰਫੇਅਰ ਨਹੀਂ ਕਰਨਾ, ਕਿਉਂਕਿ ਫਿਰ ਕੱਲ੍ਹ ਨੂੰ ਗੱਲ ਆਊਗੀ ਜੀ ਕਿ ਪੋਲੀਟੀਕਲ ਵੈਂਡੇਟਾ ਕਰਦੇ ਨੇ। ਨਾ, ਬਿਲਕੁਲ ਕਲੀਅਰ, ਸਾਡਾ ਉਹੋ ਜਿਹੀ ਸੋਚ ਨਹੀਂ ਹੈ। ਪਰ ਜੇ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਇਹ ਸੋਚੇ ਵੀ ਅਸੀਂ 2 ਨੰਬਰ ਦੀਆਂ ਇਲੀਗਲ, ਐਂਟੀ ਸੋਸ਼ਲ, ਐਂਟੀ society ਐਕਟੀਵਿਟੀਆਂ ਕਰ ਲਾਂਗੇ, ਕ੍ਰਿਮੀਨਲ ਐਕਟੀਵਿਟੀਆਂ ਕਰ ਲਾਂਗੇ, ਤੇ ਉਹਨੂੰ ਨਹੀਂ ਬਖਸ਼ਿਆ ਜਾਊਗਾ, ਚਾਹੇ ਜਿਹੜਾ ਮਰਜ਼ੀ ਹੋਵੇ।
ਇੱਕ ਸਵਾਲ ਹੋਰ ਹੈ ਕਿ ਬੀਜੇਪੀ ਹੋ ਗਈ, ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ ਜਾਂ ਅਕਾਲੀ ਦਲ ਹੋ ਗਈ, ਪਰ ਕਾਂਗਰਸ ਹਮੇਸ਼ਾ ਇੱਕ ਚੀਜ਼ ਜ਼ਰੂਰ ਬੋਲਦੀ ਨਜ਼ਰ ਆ ਰਹੀ ਹੈ, ਕਹਿ ਰਹੀ ਕਿ ਦਲ ਬਦਲੂਆਂ ਦਾ ਦੌਰ ਸ਼ੁਰੂ ਹੋਇਆ ਹੈ, ਦੂਸਰੀ ਪਾਰਟੀ ਤੋਂ ਲਿਆ ਕੇ ਕੈਂਡੀਡੇਟ ਲੜਾਉਂਦੇ ਨੇ, ਫਿਰ ਵੀ ਉਹ ਜਿੱਤ ਨਹੀਂ ਪਾਉਂਦੇ।
ਕਿਨੇ ਇਹ?
ਚਰਨਜੀਤ ਸਿੰਘ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਇਹ ਦੌਰ ਹੈ ਜਿਹੜਾ ਦਲ ਬਦਲੂਆਂ ਦਾ, ਇਹ ਪਿਛਲੇ, ਮੈਂ ਮੰਨਦਾ ਉਹਨਾਂ ਦੀ ਇਸ ਗੱਲ ਨਾਲ ਸਹਿਮਤ ਹਾਂ। ਇਹ ਦੌਰ ਕਿਹਨੇ ਸ਼ੁਰੂ ਕੀਤਾ ਹੈ? ਬੀਜੇਪੀ ਨੇ ਪਿਛਲੇ 10 ਸਾਲਾਂ ਦੇ ਵਿੱਚ ਇਕੱਲੇ ਇੱਕ ਸਿੰਗਲ ਇੰਡੀਵਿਜੂਅਲ ਤੱਕ ਛੱਡੋ, ਪੂਰੀ ਦੀਆਂ ਪੂਰੀਆਂ ਪਾਰਟੀਆਂ, ਪੂਰੀ ਦੀਆਂ ਪੂਰੀਆਂ ਸਰਕਾਰਾਂ ਨੇ ਜਿਹੜੀਆਂ ਉਹ ਇਸ ਦੇ ਜ਼ਰੀਏ ਉਹਨਾਂ ਨੇ ਉਥਲ ਪੁਥਲ ਹੈ ਜਿਹੜੀ ਸਟੇਟਾਂ ਦੇ ਵਿੱਚ, ਰਾਜਾਂ ਦੇ ਵਿੱਚ ਉਹ ਕਰੀ ਰੱਖੀ ਹੈ। ਇਹ ਕਲਚਰ ਨੂੰ ਅਸੀਂ ਐਪਰੀਸ਼ੀਏਟ ਨਹੀਂ ਕਰਦੇ ਹੈਗੇ, ਪਰ ਜੋ ਕਿਉਂਕਿ ਮਾਹੌਲ ਕਲਚਰ ਹੈ ਜਿਹੜਾ ਉਹ ਇਹੋ ਜਿਹਾ ਬਣ ਚੁੱਕਾ। ਪਰ ਹਾਂ, ਮੈਂ ਇੰਨਾ ਜ਼ਰੂਰ ਕਹੂੰਗਾ ਕਿ ਸਾਡੀ ਪਾਰਟੀ ਹੈ, ਨਵੀਂ ਪਾਰਟੀ ਹੈ, ਬਹੁਤ ਸਾਰੇ ਚੰਗੇ ਲੋਕ ਆ ਚੁੱਕੇ ਤੇ ਹੋਰ ਵੀ ਜਿੱਥੇ ਵੀ ਕੋਈ, ਚਾਹੇ ਪੋਲੀਟੀਕਲ ਬੈਕਗਰਾਉਂਡ ਦਾ, ਚਾਹੇ ਨਾਨ ਪੋਲੀਟੀਕਲ ਬੈਕਗਰਾਉਂਡ ਦਾ, ਜੇ ਕਿਤੇ ਕੋਈ ਸਾਨੂੰ ਚੰਗੇ ਕਿਰਦਾਰ ਦਾ ਵਿਅਕਤੀ ਨਜ਼ਰ ਆਊਗਾ ਤੇ ਉਹ ਸਾਡੀ ਪਾਲਿਸੀਜ਼ ਦੇ ਨਾਲ, ਸਾਡੀ ਨੀਅਤ, ਸਾਡੀ ਆਈਡੀਓਲੋਜੀ ਦੇ ਨਾਲ ਸਹਿਮਤ ਹੋਊਗਾ, ਤੇ ਸਾਡੇ ਦਰਵਾਜ਼ੇ ਉਹਦੇ ਲਈ ਖੁੱਲ੍ਹੇ ਨੇ।
ਸੋ ਇਹ ਸਨ ਪੰਜਾਬ ਦੇ ਕੈਬਨਿਟ ਮੰਤਰੀ Aman Arora. ਇਹਨਾਂ ਨੇ ਕਿਹਾ ਹੈ ਕਿ ਜਿਹੜਾ ਇਸ ਵਾਰ ਲੋਕ ਗਲਤੀ ਨਹੀਂ ਕਰਨਗੇ। ਲੋਕ ਸਭਾ 'ਚ ਬੇਸ਼ੱਕ ਜਿਹੜਾ ਗਲਤੀ ਕਰ ਚੁੱਕੇ ਨੇ ਲੋਕ, ਲੇਕਿਨ ਜਿਮਨੀ ਚੋਣਾਂ ਦੇ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਦੀ ਹੀ ਜਿੱਤ ਹੋਏਗੀ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।